ਅੱਜ ਜਾਂ ਤੂੰ ਹੈਨੀਂ ਜਾਂ ਮੈਂ ਹੈਨੀਂ।
ਫਿਰ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਕਿ ਬੇਟੀ ਤੁਹਾਡੀ ਨੇ ਆਤਮ ਹੱਤਿਆ ਕਰ ਲਈ?
ਉਹ ਇਹੀ ਆ ਕੋਈ 3 ਹੋਵੇ ਜਾਂ ਕਿੰਨਾ 3:30 ਹੋਵੇ, ਮੈਂ ਫੋਨ 'ਚ ਹੀ ਹੋਏਗਾ ਟਾਈਮ। ਇਹੀ ਕਿ ਮੈਨੂੰ 9 ਕੁ ਵਜੇ ਫੋਨ ਆਇਆ ਤੇ ਕੁੜੀ ਠੀਕ ਠਾਕ ਹੱਸਦੀ ਬੋਲੀ ਮੇਰੇ ਨਾਲ। ਉਸ ਤੋਂ ਬਾਅਦ ਕੁੜੀ ਨੇ ਫੋਨ ਕੱਟ ਦਿੱਤਾ। ਇੱਦਾਂ ਦਾ ਬਦਮਾਸ਼ ਨਿਕਲਿਆ ਏ, ਮਾਰ ਵੀ ਸਕਦਾ, ਸਾਨੂੰ ਖਤਰਾ ਹੈ ਇਹ ਆਪਣੀ ਜਾਨ ਦਾ।
ਖਤਰਾ ਹੈ।
ਇੱਦਾਂ ਦਾ ਤੇ ਪਿੱਛੋਂ ਦੀ ਇਹ ਬੋਲਣ ਦੇ ਕਿ ਮੈਂ ਜਾਂ ਤੈਨੂੰ ਨਹੀਂ ਛੱਡਣਾ ਅੱਜ ਜਾਂ ਮੈਂ ਮਰ ਜਾਣਾ।
ਤੋ ਮੈਂ ਉਹਨੂੰ ਵੀ ਇੱਕ ਚੇਤਾਵਨੀ ਦੇ ਰਿਹਾ ਕਿ ਬੰਦੇ ਦਾ ਪੁੱਤ ਬਣ ਕੇ ਆਪਣੇ ਆਪ ਨੂੰ ਸਰੈਂਡਰ ਕਰ ਦੇ।
ਫਿਰ ਤੋਂ ਬਾਅਦ ਕੁੜੀ ਕਹਿਣ ਲੱਗੀ ਵੀ ਮੰਮੀ ਇੱਦਾਂ ਹੀ ਆ, ਕਹਿੰਦੀ। ਮੈਂ ਕਿਹਾ ਇੱਟ ਲੈਣ ਨਹੀਂ ਗਈ? ਕਹਿੰਦੀ ਇੱਟ ਲੈਣ ਨਹੀਂ ਗਈ ਵੀ ਇਹ ਲੜੇ ਕਰਦਾ ਹੈ। ਮੈਂ ਕਿਹਾ ਲੜੇ ਦੇ ਕਾਰਨ ਮੈਂ ਰੋਟੀ ਪਾਣੀ ਨਹੀਂ ਖਾਧਾ? ਕਹਿੰਦੀ ਐ ਨਹੀਂ। ਮੈਂ ਕਿਹਾ ਬਣਾ ਤੇ ਖਾਓ ਤੇ ਇੱਟ ਲਿਆਓ, ਉੱਥੇ ਇੱਟ ਹੈ ਨਹੀਂ। ਇੰਨੀ ਗੱਲ ਕਹਿਣ ਤੋਂ ਬਾਅਦ ਫਿਰ ਇਹਨੇ ਫੋਨ ਕੱਟ ਦਿੱਤਾ। ਮੇਰੇ ਪੈਸੇ ਖਤਮ ਹੋ ਗਏ, ਮੈਂ ਇਹਨੂੰ ਫੋਨ ਨਹੀਂ ਕਰ ਪਾਈ। ਫਿਰ ਇਹਨੂੰ ਕੋਈ 11 ਕੁ ਵਜੇ, 11:30, ਪਤਾ ਨਹੀਂ ਇੰਨਾ ਕਿੰਨਾ ਕੁ ਟਾਈਮ ਇੰਨਾ ਕੀ ਆ ਕੀਤਾ। ਕਹਿੰਦੀ ਮੰਮੀ ਅਲਰਜੀ ਹੁਣ ਕੀਤੀ ਦੀ ਸੀ, ਉਹਨੂੰ ਜਾਣ ਨਹੀਂ ਸੀ ਦਿੰਦਾ ਕਿਤੇ ਵੀ ਨੌਕਰੀ ਪੇਸ਼ੇ ਵਾਸਤੇ।
ਨਰਸਿੰਗ ਦਾ ਜੋਬ।
ਉਹਨੇ ਬਹੁਤ ਜ਼ੋਰ ਲਾਇਆ ਵੀ ਮੈਂ ਕਿਤੇ ਲੱਗ ਜਾਂਦੀ ਹਾਂ ਵੀ ਚੱਲ। ਹਾਂਜੀ, ਮੰਗ ਮੈਂ ਇਹ ਕਰਨੀ ਚਾਹੁੰਦੀ ਹਾਂ ਵੀ ਪੁਲਿਸ ਉਹਦੀ ਪੂਰੀ ਉਹਨੂੰ ਕਵਰ ਕਰੇ, ਆਪਣੇ ਉਹਦੇ ਵਿੱਚ ਲਵੇ ਤੇ ਮੈਨੂੰ ਮੈਂ ਬਾਹਰ ਅੰਦਰ ਵੀ ਜਾਣਾ ਹੈ ਹੁਣ ਕੋਰਟ ਕਚਹਿਰੀਆਂ 'ਚ ਵੀ, ਜਾਂ ਮੈਂ ਘਰ ਵੀ ਇਕੱਲੀ ਰਹਿੰਦੀ ਹਾਂ।
ਕੀ ਮੰਗ ਕਰਦੇ ਹੋ ਪੁਲਿਸ ਤੋਂ ਤੁਸੀਂ? ਹੂੰ ਹੂੰ
ਇਹਦਾ ਥੋੜ੍ਹਾ ਜਿਹਾ ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਹੀ ਇਹਦਾ ਨਾ ਸਾਲ ਦੇ ਵਿੱਚ ਵਿੱਚ ਹੀ ਆਪਣਾ ਥੋੜ੍ਹਾ ਰੰਗ ਦਿਖਾਉਣਾ ਸ਼ੁਰੂ ਕਰਤਾ ਹੀ ਹੈ। ਇਹਦਾ ਮਾਰ ਕਟਾਈ ਕਰਨੀ ਜਾਂ ਫਿਰ ਇੱਦਾਂ ਕਰਨਾ, ਅਤੇ ਕੁੜੀ ਥੋੜ੍ਹੀ ਤੰਗ ਹੋ ਗਈ ਸੀ ਇਹਨਾਂ ਤੋਂ ਪਹਿਲਾਂ ਵੀ। ਲੇਕਿਨ ਜਦੋਂ ਸਾਲ ਹੋਇਆ, ਬੱਚਾ ਵੀ ਹੋਇਆ, ਵੱਡਾ ਮੁੰਡਾ ਵੀ ਹੋਇਆ, ਉਸ ਤੋਂ ਬਾਅਦ ਇਹਦਾ ਪਤਾ ਲੱਗਿਆ ਕਿ ਇਹ ਐਕਸਟਰਾ ਅਫੇਅਰ ਵੀ ਕਰਦਾ, ਕੁੜੀਆਂ ਨਾਲ ਗੱਲਾਂ ਬਾਤਾਂ ਕਰਦਾ, ਸ਼ਰਾਬਾਂ ਪੀਂਦਾ। ਅਤੇ ਇਹਨਾਂ ਨੇ ਫਿਰ ਆਪਣਾ ਇਹ ਪਹਿਲਾਂ ਨਨਾਣ ਤੋਂ ਰਹਿੰਦਾ ਸੀ ਉੱਥੇ ਹੀ, ਆਪਣੇ ਨਨਾਣ ਵੀ ਮਾਰਦੀ ਕੁੱਟਦੀ ਸੀ ਇਹਨਾਂ ਨੂੰ।
ਹੂੰ
ਉਹਦੀ ਕੁੜੀ ਵੀ ਉਸ ਟਾਈਮ ਕੁਆਰੀ ਸੀ, ਉਹ ਵੀ ਮਾਰਦੀ ਕੁੱਟਦੀ ਸੀ ਅਤੇ ਇਹ ਕੁੜੀ ਜ਼ਿਆਦਾ ਪਰੇਸ਼ਾਨ ਸੀ। ਫਿਰ ਇਹਨਾਂ ਨੇ ਉੱਥੋਂ ਕੁਆਟਰ ਸ਼ਿਫਟ ਕਰਕੇ ਹਾਜੀਪੁਰ ਆ ਗਏ। ਇੱਥੇ ਆ ਕੇ ਇਹਨੇ ਹੋਰ ਜ਼ਿਆਦਾ ਤੰਗ ਕਰਨਾ ਸ਼ੁਰੂ ਕਰਤਾ ਕੁੜੀ ਨੂੰ, ਮਾਰਨਾ ਕੁੱਟਣਾ, ਸ਼ਰਾਬ ਪੀ ਕੇ ਜਾਂ ਕੁੜੀਆਂ ਨਾਲ ਘੁੰਮਣਾ ਫਿਰਨਾ, ਬਾਹਰ ਹੀ ਰਹਿਣਾ।
ਨੇ
ਸੁਸਾਈਡ ਜੀ 11 ਤਰੀਕ ਨੂੰ ਕੀਤਾ, 11/10 ਨੂੰ ਕੀਤਾ ਹੈ। ਅਤੇ ਉਸ ਦਿਨ ਵੀ ਬਹੁਤ ਮਾਰ ਕੁਟਾਈ ਕੀਤੀ ਕੁੜੀ ਨਾਲ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀਗਾ?
ਪਹਿਲਾਂ 9, 10:30 ਵਜੇ ਤੱਕ ਗੱਲਬਾਤ ਕੀਤੀ ਮੰਮੀ ਨਾਲ, ਅਤੇ ਮੰਮੀ ਨੇ ਬਿਮਾਰੀ ਉਹਦੇ ਨਾਲ ਗੱਲਬਾਤ ਕਰਨ ਦੀ, ਹਾਲ ਚਾਲ ਪੁੱਛਣ ਦੀ। ਉਸ ਟਾਈਮ 'ਤੇ ਠੀਕ ਠਾਕ ਹੀ ਸਭ ਕੁਛ, ਕੁਛ ਨਹੀਂ ਹੈ। ਇਹ ਕਿ 11:30 ਵਜੇ ਤਕਰੀਬਨ ਇਹਨਾਂ ਨੇ ਜੀ ਫਿਰ ਕੁੜੀ ਦਾ ਫੋਨ ਆਇਆ ਕਿ ਮੈਨੂੰ 42 ਤੱਕ ਕੁੜੀ ਦਾ ਲਾਸਟ ਕਾਲ ਆਈ ਹੈ। ਉਸ ਤੋਂ ਬਾਅਦ 2:30 3 ਵਜੇ ਇਹਦੀ ਕਾਲ ਆਈ ਹੈ ਕਿ ਜਿੱਦਾਂ ਕਰਕੇ ਜੀ ਅਨੀਤਾ ਨੇ ਫਾਹਾ ਲੈ ਲਿਆ, ਫਾਂਸੀ ਲੈ ਲਈ।
ਹਸਬੈਂਡ ਨੇ ਫੋਨ ਕੀਤਾ ਹੈ?
ਹਾਂਜੀ, ਹਸਬੈਂਡ ਨੇ ਫੋਨ ਕੀਤਾ ਕਿ ਅਨੀਤਾ ਨੇ ਫਾਹਾ ਲੈ ਲਿਆ। ਅਤੇ ਇਹਨਾਂ ਨੇ ਸਾਡੀ ਪੁਲਿਸ ਆਈ ਹੈ ਜਾਂ ਫਿਰ ਇਹਦਾ ਡਾਕਟਰ ਆਏ ਆ, ਉਹਨਾਂ ਨੇ ਡੈੱਡ ਬੋਡੀ ਕਹਿੰਦੇ ਥੱਲੇ ਤਾਰੀ। ਪੁਲਿਸ ਦੇ ਮੁਤਾਬਿਕ ਇਹ ਹੈ ਕਿ ਡੈੱਡ ਬੋਡੀ ਥੱਲੇ ਤਾਰੀ। ਇਹਨਾਂ ਨੇ ਸਾਡਾ ਵੇਟ ਵੀ ਨਹੀਂ ਕੀਤਾ ਆਉਣ ਦਾ, ਕੋਈ ਇੰਤਜ਼ਾਰ ਨਹੀਂ ਕੀਤਾ। ਇਹ ਡੈੱਡ ਬੋਡੀ ਲੈ ਕੇ ਮੁਕੇਰੀਆਂ ਹੋਸਪਿਟਲ ਐਡਮਿਟ ਕਰਾ ਕੇ ਚੱਲ ਗਏ। ਉਸ ਦਿਨ ਤੋਂ ਲੈ ਕੇ ਇਹ ਉਸ ਦਿਨ ਦਾ ਫਰਾਰ ਚੱਲਦਾ। ਵੱਲੋਂ ਸਿਰਫ FIR ਤੋਂ ਇਲਾਵਾ ਕੋਈ ਹੋਰ ਕਾਰਵਾਈ ਨਹੀਂ ਕੀਤੀ ਗਈ। ਪੁਲਿਸ ਨੇ ਇਹੀ ਕਿਹਾ ਕਿ ਹਾਂ ਕਾਰਵਾਈ ਕਰਦੇ ਪਏ, ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਗਈ। ਬੰਦੇ ਨੇ ਬਾਹਰੋਂ ਬਾਹਰ ਆਪਣੀ ਬੇਲ ਵਾਸਤੇ ਵੀ ਅਪਲਾਈ ਕਰ ਦਿੱਤਾ ਹੀ ਆ।
ਤੇ ਬੇਲ ਨੂੰ ਜੱਜ ਨੇ ਦਿੱਤੀ ਵੀ ਨਹੀਂ ਹੈ ਤੇ ਬੇਲ ਉਹਦੀ ਕੈਂਸਲ ਹੋ ਗਈ ਹੈ ਤੇ ਹੁਣ ਉਹ ਬੰਦਾ ਫੇਰ ਦੌੜਿਆ ਹੀ, ਹਾਲੇ ਤੱਕ ਪੁਲਿਸ ਕੋਈ ਨਹੀਂ ਕਾਰਵਾਈ ਕਰ ਰਹੀ। ਪਰਸਨ ਆ ਜੀ, ਮੈਂ ਕੱਲ੍ਹ ਜਾ ਰਿਹਾ, ਮੇਰੇ ਮੰਮੀ ਪਾਪਾ ਇਕੱਲੇ ਘਰ ਰਹਿੰਦੇ ਆ। ਇੱਦਾਂ ਨਾ ਹੋਵੇ ਕਿ ਕੱਲ੍ਹ ਨੂੰ ਜੋ ਫਰਾਰ ਚੱਲਦਾ ਪਿਆ, ਕੱਲ੍ਹ ਨੂੰ ਮੰਮੀ ਦੇ ਨਾਂ 'ਤੇ ਕੇਸ ਚੱਲਦਾ ਪਿਆ, ਮੰਮੀ ਨੂੰ ਨੁਕਸਾਨ ਕਰੇਗਾ, ਜੋ ਤੇ ਪੁਲਿਸ ਜਿਹੜੀ ਹੈ ਜ਼ਿੰਮੇਵਾਰ ਹੋਏਗੀ।
ਕਿ ਇਹ ਪੁਲਿਸ ਦੀ ਨਲਾਇਕੀ ਹੈ ਜਾਂ ਉਹ ਬੜਾ ਵੱਡਾ ਕ੍ਰਿਮੀਨਲ ਹੈ ਜਿਹੜਾ ਪੁਲਿਸ ਦੇ ਕਾਬੂ ਹੀ ਨਹੀਂ ਆ ਰਿਹਾ। ਦੋ ਚੀਜ਼ਾਂ ਆਉਂਦੀਆਂ ਕਿ ਉਹ ਇੱਕ ਐਕਸਪਰਟ ਕ੍ਰਿਮੀਨਲ ਹੋ ਸਕਦਾ ਉਹ, ਕਿ ਬੜਾ ਉਹਨੂੰ ਤਜਰਬਾ ਹੈ ਇਸ ਚੀਜ਼ ਦਾ, ਤੇ ਉਹ ਪਰਿਵਾਰ ਨੂੰ ਹੋਰ ਟੌਰਚਰ ਕਰ ਰਿਹਾ। ਜਦੋਂ ਉਹਨੂੰ ਸਰੈਂਡਰ ਕਰਨਾ ਚਾਹੀਦਾ ਸੀ, ਉਹਦੇ ਬੱਚੇ ਹੈ। ਇੱਥੋਂ ਸਿੱਧਾ ਸਾਫ਼ ਨਜ਼ਰ ਆ ਰਿਹਾ ਕਿ ਬੰਦਾ ਉਹਦੀ ਸੋਚ ਘਟੀਆ ਸੀ, ਜਿਹੜਾ ਆਪਣੇ ਬੱਚਿਆਂ ਵੱਲ ਵੀ ਨਹੀਂ ਦੇਖ ਰਿਹਾ। ਉਹ ਇਹਨਾਂ ਕੋਲ ਆਂਦਾ, ਮਾਫੀ ਮੰਗਦਾ, ਅਰੈਸਟ ਹੋ ਜਾਂਦਾ, ਕੀ ਹੋਣ ਲੱਗਾ ਸੀ? ਤੋ ਉਹਨੇ ਇੱਦਾਂ ਨਹੀਂ ਕੀਤਾ, ਜਿਹਦੇ ਕਰਕੇ ਪਰਿਵਾਰ 'ਚ ਹੋਰ ਉਹਦੇ ਪ੍ਰਤੀ ਨਫ਼ਰਤ ਪੈਦਾ ਹੋਈ ਹੈ, ਸਮਾਜ ਵਿੱਚ ਨਫ਼ਰਤ ਪੈਦਾ ਹੋਈ ਹੈ। ਤੋ ਮਾਨਯੋਗ ਡਿਪਟੀ ਸਾਹਿਬ ਨੂੰ ਬੇਨਤੀ ਹੈ, ਬੜੇ ਕਾਬਿਲ ਆਫੀਸਰ ਹੈ ਸਾਡੇ, ਤੇ SHO ਜੀ, ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਹੈ, ਅਰੈਸਟ ਕਿਉਂ ਨਹੀਂ ਕੀਤਾ, ਉਹਦਾ ਜਵਾਬ ਦੇਣਾ ਪੈਣਾ ਹੈ। ਤੋ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਤੋ ਮੈਨੂੰ ਸ਼ੱਕ ਹੋ ਰਿਹਾ ਪੁਲਿਸ 'ਤੇ ਵੀ ਕਿ ਕਿਤੇ ਨਾ ਕਿਤੇ ਕੋਈ ਮਿਲੀ ਭਗਤ ਹੈ, ਜਿਹੜਾ ਬੰਦਾ ਅਜੇ ਤੱਕ ਅਰੈਸਟ ਨਹੀਂ ਕੀਤਾ। ਤੇ ਮੇਰੀ ਪਿੰਡ ਪੰਚਾਇਤ ਵੱਲੋਂ ਵੀ ਇਲਾਕੇ ਦੀਆਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ, ਅਗਰ ਪੁਲਿਸ ਉਹਨੂੰ ਅਰੈਸਟ ਨਹੀਂ ਕਰਦੀ ਤੇ ਸਾਨੂੰ ਸਾਰਿਆਂ ਨੂੰ ਇਸ ਪਰਿਵਾਰ ਦੇ ਨਾਲ ਖੜ੍ਹੇ ਹੋਣ ਦੀ ਲੋੜ ਹੈ।
ਸਰ, ਇੱਕ ਨਾ ਆਪਣੇ ਅਨੀਤਾ ਦੇਵੀ ਵਾਈਫ ਆਫ ਮੁਕੇਸ਼ ਕੁਮਾਰ, ਇੱਥੇ ਸਰਕਾਰੀ ਕੁਆਟਰਾਂ 'ਚ ਰਹਿੰਦੇ ਸੀ ਤੇ ਉਹਦਾ ਪਤੀ ਜਿਹੜਾ ਮੁਕੇਸ਼ ਕੁਮਾਰ, ਉਹ ਸ਼ਰਾਬ ਸ਼ਰੂਬ ਪੀ ਕੇ ਉਹਨੂੰ ਕਾਫੀ ਤੰਗ ਪਰੇਸ਼ਾਨ ਕਰਦਾ ਸੀ, ਜਿਸ ਨੇ ਉਹ ਤੋਂ ਤੰਗ ਪਰੇਸ਼ਾਨ ਹੋ ਕੇ ਆਪਣੀ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ। ਦੋਸ਼ੀ ਦੇ ਖਿਲਾਫ 78/25 ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਵਾ। ਦੋਸ਼ੀ ਨੂੰ ਫੜਨ ਲਈ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤੇ ਜਾ ਰਹੇ ਆ। ਸਾਨੂੰ ਵੀ ਪਤਾ ਲੱਗਾ ਵੀ ਉਹਦੀ ਰਿਸ਼ਤੇਦਾਰੀ ਹਿਮਾਚਲ 'ਚ ਆ, ਉੱਥੇ ਵੀ ਰੇਡ ਕੀਤੇ ਜਾ ਰਹੇ ਆ ਤੇ ਇਸ ਨੇ ਬਾਹਰੋਂ ਬਾਹਰ ਆਪਣੀ ਸੈਸ਼ਨ ਕੋਰਟ ਬੇਲ ਲਗਾਈ ਸੀ, ਉਹ ਵੀ ਪੁਲਿਸ ਨੇ ਅਸੀਂ ਰਿਜੈਕਟ ਕਰਾ ਦਿੱਤੀ ਹੈ ਤੇ ਅਸੀਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਨੂੰ ਕਾਬੂ ਕਰਨ ਲਈ।